ਬੀਤੇ ਕੱਲ੍ਹ ਅੰਮ੍ਰਿਤਸਰ 'ਚ ਹੋਏ ਆਮ ਆਦਮੀ ਪਾਰਟੀ ਦੇ ਸਰਪੰਚ ਗੋਲੀਕਾਂਡ ਦੀ CCTV ਵੀ ਸਾਹਮਣੇ ਆਈ ਹੈ। ਵੀਡੀਓ 'ਚ ਦਿਖਾਈ ਦੇ ਰਿਹਾ ਕਿ ਦੋ ਨੌਜਵਾਨ ਬਿਨਾਂ ਕਿਸੇ ਡਰ ਦੇ ਮੈਰਿਜ ਪੈਲੇਸ ਦੇ ਅੰਦਰ ਦਾਖਲ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਸਰਪੰਚ, ਜੋ ਕਿ ਮੇਜ਼ ਤੇ ਬੈਠ ਕੇ ਮਹਿਮਾਨਾਂ ਨਾਲ ਖਾਣਾ ਖਾ ਰਹੇ ਸੀ, ਉਹਨਾਂ ਦੇ ਆ ਕੇ ਸਿਰ ਤੇ ਪਿੱਛੋਂ ਗੋਲੀ ਮਾਰ ਦਿੱਤੀ ਤੇ ਇਸ ਅਚਾਨਕ ਹੀ ਗੋਲੀਬਾਰੀ ਨਾਲ ਪੂਰੇ ਫੰਕਸ਼ਨ 'ਚ ਅਫਰਾ ਤਫਰੀ ਮਚ ਗਈ। ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਆਰਾਮ ਦੇ ਨਾਲ ਇਹਨਾਂ ਸ਼ੂਟਰਾਂ ਨੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਸ ਦੇ ਆਧਾਰ ਤੇ ਹੁਣ ਪੁਲਿਸ ਹਮਲਾਵਰਾਂ ਦੀ ਪੂਰੀ ਯੋਜਨਾ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਪੁਲਿਸ ਦਾ ਮੰਨਣਾ ਹੈ ਕਿ ਹਮਲਾਵਰ ਪੇਸ਼ੇਵਰ ਤੋਂ ਸ਼ੂਟਰ ਹਨ, ਕਿਉਂਕਿ ਵਾਰਦਾਤ ਦੌਰਾਨ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਉਹਨਾਂ ਦੇ ਅੰਦਰ ਦਿਖਾਈ ਨਹੀਂ ਦਿੱਤੀ ਤੇ ਨਾ ਹੀ ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਨਕਾਬ ਪਾਇਆ ਹੋਇਆ ਸੀਗਾ। ਇਸ ਪੂਰੀ ਵਾਰਦਾਤ ਤੋਂ ਕੁਝ ਘੰਟਿਆਂ ਬਾਅਦ ਗੈਂਗਸਟਰ ਡੋਨੀ ਬੱਲ ਅਤੇ ਪ੍ਰਭ ਦਾਸੂਵਾਲ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਹਾਲਾਂਕਿ ਪੁਲਿਸ ਹਰ ਪੱਖ ਤੋਂ ਜਾਂਚ ਕਰ ਰਹੀ ਹੈ ਤੇ ਇਹ ਵੀ ਖੰਗਾਲਿਆ ਜਾ ਰਿਹਾ ਕਿਤੇ ਨਾ ਕਿਤੇ ਕਿਸੇ ਨਿੱਜੀ ਰੰਜਿਸ਼ ਨੂੰ ਲੈ ਕੇ ਗੈਂਗਸਟਰਾਂ ਦੇ ਜ਼ਰੀਏ ਤਾਂ ਅੰਜਾਮ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਜੋ ਅੰਮ੍ਰਿਤਸਰ ਮੈਰੀਗੋਲਡ ਰਿਜ਼ੋਰਟ 'ਚ ਜਰਮਨ ਸਰਪੰਚ ਦਾ ਕਤਲ ਹੋਇਆ, ਜਿਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ, ਮੁਹੰਮਦ ਰੰਧਾਵਾ, ਅਮਰ ਖੱਬੇ ਤੇ ਪਵਨ ਸ਼ੌਕੀਨ ਲੈਂਦੇ ਹਨ। ਇਹਨਾਂ ਪੁਲਿਸ ਨੂੰ 35 ਲੱਖ ਰੁਪਏ ਦੇ ਕੇ ਤੇ ਨਾਲ ਜਾ ਕੇ ਦਾਸੂਵਾਲ ਮੇਰਾ ਘਰ ਢਵਾਇਆ ਤੇ ਇਹ ਕੰਮ ਸਾਡੇ ਛੋਟੇ ਭਰਾ ਗੰਗੇ ਠੱਕਰੂਪੁਰੀਆ ਨੇ ਕੀਤਾ। ਪੁਲਿਸ ਕਿਸੇ ਨੂੰ ਨਾਜਾਇਜ਼ ਤੰਗ ਨਾ ਕਰੇ। ਬਾਕੀ ਇਸ ਤੇ ਅਸੀਂ ਦੋ ਵਾਰ ਅਟੈਕ ਲਾਇਆ ਤੇ ਇਹ ਬਚ ਗਿਆ ਤੇ ਨਾਜਾਇਜ਼ ਘਰਾਂ ਵਿੱਚ ਮੁੰਡੇ ਚਕਵਾ ਕੇ ਉਹਨਾਂ ਦੇ ਗੋਲੀਆਂ ਮਰਵਾਈਆਂ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਜਿਸ ਬਾਰੇ ਅਸੀਂ ਪਹਿਲਾਂ ਵੀ ਪੋਸਟ ਪਾ ਕੇ ਦੱਸ ਚੁੱਕੇ ਹਾਂ। ਅਸੀਂ ਇਸ ਨੂੰ ਫੋਨ ਲਗਾ ਕੇ ਸਮਝਾਇਆ ਪਰ ਇਹ ਸੁਧਰਦਾ ਨਹੀਂ ਸੀ। ਬਾਕੀ ਜੋ ਕਮੈਂਟਾਂ 'ਚ ਆ ਕੇ ਬਕਵਾਸ ਕਰਦੇ, ਸਾਡੇ ਵੱਲ ਧਿਆਨ ਆ, ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਦੱਸ ਦਈਏ ਕਿ ਸਾਰਾ ਮਾਮਲਾ ਬੀਤੇ ਸ਼ਾਮ ਦਾ ਹੈ, ਜਦੋਂ ਆਮ ਆਦਮੀ ਪਾਰਟੀ ਦੇ ਸਰਪੰਚ ਜਰਮਲ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇੱਕ ਖੌਫਨਾਕ ਵਾਰਦਾਤ ਉਸ ਸਮੇਂ ਵਾਪਰੀ ਜਦੋਂ ਜਰਮਲ ਸਿੰਘ ਇੱਕ ਵਿਆਹ ਸਮਾਰੋਹ 'ਚ ਸ਼ਾਮਲ ਹੋਣ ਲਈ ਮੈਰੀਗੋਲਡ ਰਿਜ਼ੋਰਟ ਪਹੁੰਚੇ ਸਨ। ਦੱਸ ਦਈਏ ਕਿ ਮ੍ਰਿਤਕ ਜਰਮਲ ਸਿੰਘ ਤਰਨਤਾਰਨ ਜ਼ਿਲ੍ਹੇ ਦੇ ਵਲਟੋਹਾ ਪਿੰਡ ਦੇ ਵਸਨੀਕ ਸਨ ਅਤੇ ਮੌਜੂਦਾ ਸਰਪੰਚ ਵੀ ਸਨ। ਉਹ ਵਿਆਹ ਵਿੱਚ ਲੜਕੀ ਵਾਲਿਆਂ ਵੱਲੋਂ ਸ਼ਾਮਿਲ ਹੋਣ ਆਏ ਸਨ। ਇਸ ਦੌਰਾਨ ਹਮਲਾਵਰਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪੁਲਿਸ ਨੂੰ ਸ਼ੱਕ ਹੈ ਕਿ ਮੈਰਿਜ ਪੈਲੇਸ ਦੇ ਅੰਦਰ ਮੌਜੂਦ ਕਿਸੇ ਵਿਅਕਤੀ ਵੱਲੋਂ ਹਮਲਾਵਰਾਂ ਨੂੰ ਲਗਾਤਾਰ ਜਾਣਕਾਰੀ ਦਿੱਤੀ ਜਾ ਰਹੀ ਸੀ। ਇਸੇ ਕਾਰਨ ਉਹ ਹੌਲੀ-ਹੌਲੀ ਮਹਿਮਾਨਾਂ ਵਿੱਚੋਂ ਲੰਘਦੇ ਹੋਏ ਸਿੱਧੇ ਜਰਮਲ ਸਿੰਘ ਤੱਕ ਪਹੁੰਚੇ ਤੇ ਪਿੱਛੋਂ ਗੋਲੀ ਮਾਰ ਦਿੱਤੀ। ਬਾਕੀ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬੀਤੇ ਕੱਲ੍ਹ ਅੰਮ੍ਰਿਤਸਰ 'ਚ ਹੋਏ ਆਮ ਆਦਮੀ ਪਾਰਟੀ ਦੇ ਸਰਪੰਚ ਗੋਲੀਕਾਂਡ ਦੀ CCTV ਵੀ ਸਾਹਮਣੇ ਆਈ ਹੈ। ਵੀਡੀਓ 'ਚ ਦਿਖਾਈ ਦੇ ਰਿਹਾ ਕਿ ਦੋ ਨੌਜਵਾਨ ਬਿਨਾਂ ਕਿਸੇ ਡਰ ਦੇ ਮੈਰਿਜ ਪੈਲੇਸ ਦੇ ਅੰਦਰ ਦਾਖਲ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਸਰਪੰਚ, ਜੋ ਕਿ ਮੇਜ਼ ਤੇ ਬੈਠ ਕੇ ਮਹਿਮਾਨਾਂ ਨਾਲ ਖਾਣਾ ਖਾ ਰਹੇ ਸੀ, ਉਹਨਾਂ ਦੇ ਆ ਕੇ ਸਿਰ ਤੇ ਪਿੱਛੋਂ ਗੋਲੀ ਮਾਰ ਦਿੱਤੀ ਤੇ ਇਸ ਅਚਾਨਕ ਹੀ ਗੋਲੀਬਾਰੀ ਨਾਲ ਪੂਰੇ ਫੰਕਸ਼ਨ 'ਚ ਅਫਰਾ ਤਫਰੀ ਮਚ ਗਈ। ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਆਰਾਮ ਦੇ ਨਾਲ ਇਹਨਾਂ ਸ਼ੂਟਰਾਂ ਨੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਸ ਦੇ ਆਧਾਰ ਤੇ ਹੁਣ ਪੁਲਿਸ ਹਮਲਾਵਰਾਂ ਦੀ ਪੂਰੀ ਯੋਜਨਾ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਪੁਲਿਸ ਦਾ ਮੰਨਣਾ ਹੈ ਕਿ ਹਮਲਾਵਰ ਪੇਸ਼ੇਵਰ ਤੋਂ ਸ਼ੂਟਰ ਹਨ, ਕਿਉਂਕਿ ਵਾਰਦਾਤ ਦੌਰਾਨ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਉਹਨਾਂ ਦੇ ਅੰਦਰ ਦਿਖਾਈ ਨਹੀਂ ਦਿੱਤੀ ਤੇ ਨਾ ਹੀ ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਨਕਾਬ ਪਾਇਆ ਹੋਇਆ ਸੀਗਾ।
ਇਸ ਪੂਰੀ ਵਾਰਦਾਤ ਤੋਂ ਕੁਝ ਘੰਟਿਆਂ ਬਾਅਦ ਗੈਂਗਸਟਰ ਡੋਨੀ ਬੱਲ ਅਤੇ ਪ੍ਰਭ ਦਾਸੂਵਾਲ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਹਾਲਾਂਕਿ ਪੁਲਿਸ ਹਰ ਪੱਖ ਤੋਂ ਜਾਂਚ ਕਰ ਰਹੀ ਹੈ ਤੇ ਇਹ ਵੀ ਖੰਗਾਲਿਆ ਜਾ ਰਿਹਾ ਕਿਤੇ ਨਾ ਕਿਤੇ ਕਿਸੇ ਨਿੱਜੀ ਰੰਜਿਸ਼ ਨੂੰ ਲੈ ਕੇ ਗੈਂਗਸਟਰਾਂ ਦੇ ਜ਼ਰੀਏ ਤਾਂ ਅੰਜਾਮ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਜੋ ਅੰਮ੍ਰਿਤਸਰ ਮੈਰੀਗੋਲਡ ਰਿਜ਼ੋਰਟ 'ਚ ਜਰਮਨ ਸਰਪੰਚ ਦਾ ਕਤਲ ਹੋਇਆ, ਜਿਸ ਦੀ ਜ਼ਿੰਮੇਵਾਰੀ ਮੈਡੋਨੀਵਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ, ਮੁਹੰਮਦ ਰੰਧਾਵਾ, ਅਮਰ ਖੱਬੇ ਤੇ ਪਵਨ ਸ਼ਕੀਨ ਲੈਂਦੇ ਹਨ। ਇਹਨਾਂ ਪੁਲਿਸ ਨੂੰ 35 ਲੱਖ ਰੁਪਏ ਦੇ ਕੇ ਤੇ ਨਾਲ ਜਾ ਕੇ ਦਾਸੂਵਾਲ ਮੇਰਾ ਘਰ ਢਵਾਇਆ ਤੇ ਇਹ ਕੰਮ ਸਾਡੇ ਛੋਟੇ ਭਰਾ ਗੰਗੇ ਠੱਕਰੂਪੁਰੀਆ ਨੇ ਕੀਤਾ। ਪੁਲਿਸ ਕਿਸੇ ਨੂੰ ਨਾਜਾਇਜ਼ ਤੰਗ ਨਾ ਕਰੇ। ਬਾਕੀ ਇਸ ਤੇ ਅਸੀਂ ਦੋ ਵਾਰ ਅਟੈਕ ਲਾਇਆ ਤੇ ਇਹ ਬਚ ਗਿਆ ਤੇ ਨਾਜਾਇਜ਼ ਘਰਾਂ ਵਿੱਚ ਮੁੰਡੇ ਚਕਵਾ ਕੇ ਉਹਨਾਂ ਦੇ ਗੋਲੀਆਂ ਮਰਵਾਈਆਂ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਜਿਸ ਬਾਰੇ ਅਸੀਂ ਪਹਿਲਾਂ ਵੀ ਪੋਸਟ ਪਾ ਕੇ ਦੱਸ ਚੁੱਕੇ ਹਾਂ। ਅਸੀਂ ਇਸ ਨੂੰ ਫੋਨ ਲਗਾ ਕੇ ਸਮਝਾਇਆ ਪਰ ਇਹ ਸੁਧਰਦਾ ਨਹੀਂ ਸੀ। ਬਾਕੀ ਜੋ ਕਮੈਂਟਾਂ 'ਚ ਆ ਕੇ ਬਕਵਾਸ ਕਰਦੇ, ਸਾਡੇ ਵੱਲ ਧਿਆਨ ਆ, ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਦੱਸ ਦਈਏ ਕਿ ਸਾਰਾ ਮਾਮਲਾ ਬੀਤੇ ਸ਼ਾਮ ਦਾ ਹੈ, ਜਦੋਂ ਆਮ ਆਦਮੀ ਪਾਰਟੀ ਦੇ ਸਰਪੰਚ ਜਰਮਲ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇੱਕ ਖੌਫਨਾਕ ਵਾਰਦਾਤ ਉਸ ਸਮੇਂ ਵਾਪਰੀ ਜਦੋਂ ਜਰਮਲ ਸਿੰਘ ਇੱਕ ਵਿਆਹ ਸਮਾਰੋਹ 'ਚ ਸ਼ਾਮਲ ਹੋਣ ਲਈ ਮੈਰੀਗੋਲਡ ਰਿਜ਼ੋਰਟ ਪਹੁੰਚੇ ਸਨ। ਦੱਸ ਦਈਏ ਕਿ ਮ੍ਰਿਤਕ ਜਰਮਲ ਸਿੰਘ ਤਰਨਤਾਰਨ ਜ਼ਿਲ੍ਹੇ ਦੇ ਵਲਟੋਹਾ ਪਿੰਡ ਦੇ ਵਸਨੀਕ ਸਨ ਅਤੇ ਮੌਜੂਦਾ ਸਰਪੰਚ ਵੀ ਸਨ। ਉਹ ਵਿਆਹ ਵਿੱਚ ਲੜਕੀ ਵਾਲਿਆਂ ਵੱਲੋਂ ਸ਼ਾਮਿਲ ਹੋਣ ਆਏ ਸਨ। ਇਸ ਦੌਰਾਨ ਹਮਲਾਵਰਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪੁਲਿਸ ਨੂੰ ਸ਼ੱਕ ਹੈ ਕਿ ਮੈਰਿਜ ਪੈਲੇਸ ਦੇ ਅੰਦਰ ਮੌਜੂਦ ਕਿਸੇ ਵਿਅਕਤੀ ਵੱਲੋਂ ਹਮਲਾਵਰਾਂ ਨੂੰ ਲਗਾਤਾਰ ਜਾਣਕਾਰੀ ਦਿੱਤੀ ਜਾ ਰਹੀ ਸੀ। ਇਸੇ ਕਾਰਨ ਉਹ ਹੌਲੀ-ਹੌਲੀ ਮਹਿਮਾਨਾਂ ਵਿੱਚੋਂ ਲੰਘਦੇ ਹੋਏ ਸਿੱਧੇ ਜਰਮਲ ਸਿੰਘ ਤੱਕ ਪਹੁੰਚੇ ਤੇ ਪਿੱਛੇ ਗੋਲੀ ਮਾਰ ਦਿੱਤੀ। ਬਾਕੀ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।